ਸੁਪਨੇ ਜਿਹਾ ਸਮਾਂ, ਭਾਗ ਦੂਜਾ, ਲੇਖਕ ਗੁਰਸੇਵਕ ਸਿੰਘ ਸੰਧੂ ਜੀ। ਬਾਬਾ ਜੀ ਮੈਨੂੰ ਆਪਣੇ ਨਾਲ ਬਣੇ ਕੱਚੇ ਘਰ 'ਚ ਲੈ ਗਏ। ਮੈਂ ਵਿਹੜੇ ਵਿੱਚ ਖੜ੍ਹਾ ਚਾਰ ਚੁਫੇਰੇ ਨਿਗਾਹ ਘੁਮਾ ਰਿਹਾ ਸੀ ਤਾਂ ਬਹੁਤ ਵੱਡੀ ਹਵੇਲੀ ਬਣੀ ਹੋਈ ਸੀ, ਜਿਸ ਦਾ ਮੁੱਖ ਦਰਵਾਜ਼ਾ ਇੱਕ ਵੱਡਾ ਸਾਰਾ ਲੱਕੜ ਦਾ ਗੇਟ ਸੀ, ਜਿਸ ਉੱਪਰ ਸਾਦੇ ਜਿਹੇ ਢੰਗ ਨਾਲ ਮੀਨਾਕਾਰੀ ਕੀਤੀ ਹੋਈ ਸੀ। ਫਿਰ ਅੱਗੇ ਬਣਿਆ ਇੱਕ ਕੱਚਾ ਕਮਰਾ ਜੋ ਕਿ ਪੂਰਾ ਹਵਾਦਾਰ ਸੀ, ਪਰ ਸਰਦੀਆਂ ਹੋਣ ਕਰਕੇ ਸਾਰੇ ਪਾਸਿਓਂ ਬੰਦ ਕੀਤਾ ਹੋਇਆ ਸੀ। ਇਸ ਉੱਪਰ ਲੰਮੀਆਂ-ਲੰਮੀਆਂ ਸੰਧੀਰੀਆਂ ਪਾ ਕੇ ਲੱਕੜ ਦੇ ਬਾਲਿਆਂ ਦਾ ਸਹਾਰਾ ਦਿੱਤਾ ਹੋਇਆ ਸੀ ਤੇ ਛੱਤ ਕੱਚੀ ਸੀ, ਪਰ ਉਸ ਵਿੱਚੋਂ ਲਿਪੀ ਹੋਈ ਨਵੀਂ ਮਿੱਟੀ ਦੀ ਖੁਸ਼ਬੂ ਆ ਰਹੀ ਸੀ। ਬਾਪੂ ਨੇ ਖੂਹ ਤੋਂ ਲਿਆਂਦੇ ਪਾਣੀ ਨਾਲ ਹੱਥ ਮੂੰਹ ਧੋਤਾ ਤੇ ਮੈਨੂੰ ਆਵਾਜ਼ ਮਾਰੀ, "ਓ ਜਵਾਨਾ, ਕੀ ਨਿਹਾਰੀ ਜਾਨਾਂ? ਆ ਜਾ, ਰੋਟੀ ਠੰਡੀ ਹੋ ਜਾਣੀ ਐ।" ਮੈਂ ਝੱਟ ਦੇਣੀ ਉਸ ਕਮਰੇ 'ਚੋਂ ਨਿਕਲਿਆ ਤੇ ਹੱਥ ਧੋ ਕੇ ਬਾਪੂ ਦੇ ਪਿੱਛੇ ਹੋ ਤੁਰਿਆ। ਬਾਪੂ ਪੂਰਾ 6 ਫੁੱਟ 4 ਇੰਚ ਲੰਮਾ ਤੇ ਜੁੱਸਾ ਭਾਰਾ ਅਤੇ ਪੂਰੀ ਮੜਕ ਨਾਲ ਅੱਗੇ ਤੁਰਦਾ ਜਾ ਰਿਹਾ ਸੀ ਤੇ ਮੂੰਹ 'ਚੋਂ ਕੁਝ ਬੁੜਬੁੜਾ ਰਿਹਾ ਸੀ ਤੇ ਉਸ ਦੇ ਬੁੱਲ੍ਹ ਫੜਕ ਰਹੇ ਸਨ, ਪਰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਪੜ੍ਹ ਰਿਹਾ ਸੀ। ਚਿੱਟਾ ਦਾੜ੍ਹਾ ਤੇ ਚਿੱਟੀ ਪੱਗ ਮੈਨੂੰ ਕਿਸੇ ਸੰਤ ਹੋਣ ਦਾ ਭੁਲੇਖਾ ਪਾ ਰਹੇ ਸੀ। ਮੈਂ ਚੁੱਪਚਾਪ ਤੁਰਦਾ ਘਰ ਦਾ ਚੱਪਾ-ਚੱਪਾ ਭਾਂਪ ਰਿਹਾ ਸੀ ਤਾਂ ਵੇਖਿਆ ਸਾਹਮਣੇ ਲੋਅ ਉੱਤੇ ਇੱਕ ਬਜ਼ੁਰਗ ਮਾਤਾ ਆਪਣੇ ਹੱਥਾਂ ਨਾਲ ਬਾਜਰੇ ਦੀਆਂ ਰੋਟੀਆਂ ਬਣਾ ਰਹੀ ਸੀ ਤੇ ਉਸ ਦੇ ਬੁੱਲ੍ਹ ਵੀ ਫੜਕ ਰਹੇ ਸਨ ਤੇ ਉਹ ਵੀ ਉਵੇਂ ਹੀ ਫੜਕ ਰਹੇ ਸਨ ਜਿਵੇਂ ਮੈਂ ਬਾਪੂ ਨੂੰ ਵੇਖਿਆ ਸੀ। ਕੋਲ ਉਸ ਦੇ ਕੈਂ ਦੇ ਭਾਂਡੇ ਸਜਾਏ ਹੋਏ ਸਨ, ਲਿਸ਼ਕਾਂ ਮਾਰ ਰਹੇ ਸਨ। ਚੁੱਲ੍ਹੇ ਅੰਦਰ ਅੱਗ ਵੀ ਹੁਕਮ ਨਾਲ ਮੱਠੀ-ਮੱਠੀ ਬਲ ਰਹੀ ਸੀ। ਮੈਨੂੰ ਮਾਤਾ ਨੇ ਆਪਣੇ ਕੋਲ ਬੈਠਣ ਦਾ ਇਸ਼ਾਰਾ ਕੀਤਾ ਤਾਂ ਮੈਂ ਪੈਰੀਂ ਹੱਥ ਲਾ ਕੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਬੁਲਾਈ ਤਾਂ ਮਾਤਾ ਨੇ ਸਿਰ ਹਿਲਾ ਕੇ ਉਸ ਦਾ ਜਵਾਬ ਦਿੱਤਾ ਅਤੇ ਕੋਲ ਪਈ ਪੀੜ੍ਹੀ ਮੇਰੇ ਵੱਲ ਕਰ ਦਿੱਤੀ। ਮੈਂ ਪੀੜ੍ਹੀ ਫੜ ਉੱਪਰ ਬੈਠ ਗਿਆ ਤੇ ਬਾਬਾ ਮੇਰੇ ਕੋਲ ਪਈ ਛੋਟੀ ਜਿਹੀ ਮੰਜੀ ਤੇ ਆਪਣੇ ਚਾਦਰੇ ਨੂੰ ਸੂਤ ਕਰਦਾ ਹੋਇਆ ਬੈਠ ਗਿਆ ਤੇ ਅਸੀਂ ਅੱਖਾਂ-ਅੱਖਾਂ ਰਾਹੀਂ ਇੱਕ ਦੂਜੇ ਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਦਾ ਪੁੱਤ, ਜੋ ਕਿ ਸ਼ਾਇਦ ਕੋਈ 40 ਵਰ੍ਹਿਆਂ ਦਾ ਲੱਗ ਰਿਹਾ ਸੀ, ਆਪਣੇ ਮੋਢੇ ਉੱਤੋਂ ਕਹੀ ਰੱਖ ਤੇ ਹੱਥ ਮੂੰਹ ਧੋ ਕੇ ਸਾਡੇ ਕੋਲ ਆ ਬੈਠਾ ਤੇ ਉਸਦੀ ਤੀਵੀਂ, ਜੋ ਸਾਡੇ ਲਈ ਭਾਂਡੇ ਤਿਆਰ ਕਰ ਰਹੀ ਸੀ, ਉਸ ਨੇ ਪਾਣੀ ਦਾ ਗਲਾਸ ਉਸ ਵੱਲ ਵਧਾਇਆ। ਮੈਨੂੰ ਲੱਗਦਾ ਸੀ ਸ਼ਾਇਦ ਇਹ ਵੀਰ ਜ਼ਰੂਰ ਖੂਹ ਦੀ ਵਾਰੀ ਲਾ ਕੇ ਆਇਆ ਸੀ।
ਬਾਬੇ ਦੇ ਪੋਤਰਾ ਤੇ ਪੋਤਰੀ ਵੀ ਖੇਡਦੇ-ਖੇਡਦੇ ਬਾਹਰੋਂ ਭੱਜੇ ਆਉਂਦੇ ਦਿਖੇ ਤੇ ਪਿੱਛੇ-ਪਿੱਛੇ ਕੁਝ ਹੋਰ ਇੱਕ ਦੋ ਬੱਚੇ, ਉਹਨਾਂ ਦੇ ਸਿਰਾਂ ਤੇ ਟੋਪੀਆਂ ਪਾਈਆਂ ਹੋਈਆਂ ਸਨ, ਉਹ ਵੀ ਨੱਸੇ ਆ ਰਹੇ ਸੀ। ਸਾਰੇ ਬਚਪਨ ਦੀਆਂ ਖੇਡਾਂ ਖੇਡਦੇ-ਖੇਡਦੇ ਘੱਟੇ ਮਿੱਟੀ ਨਾਲ ਲਿਬੜੇ ਨਜ਼ਰ ਆ ਰਹੇ ਸਨ, ਪਰ ਮੈਨੂੰ ਕਿਸੇ ਦੇ ਮੱਥੇ ਤੇ ਭੋਰਾ ਵੀ ਥਕਾਨ ਨਜ਼ਰ ਨਹੀਂ ਸੀ ਪੈ ਰਹੀ। ਇਹ ਕਹਾਣੀ ਅਜੇ ਅਧੂਰੀ ਹੈ, ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਪਸੰਦ ਆ ਰਹੀ ਹੋਵੇਗੀ। ਆਪਣੇ ਸੁਝਾਅ ਜ਼ਰੂਰ ਭੇਜਣੇ ਜੀ, ਅਸੀਂ ਉਡੀਕ ਕਰਾਂਗੇ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਇਸ ਬਾਰੇ ਵੱਧ ਤੋਂ ਵੱਧ comment ਕਰਨੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕੱਲ੍ਹ ਨੂੰ ਅਗਲਾ ਭਾਗ ਜ਼ਰੂਰ ਸੁਣਨਾ।